ਕਿਉਂਕਿ ਤੁਸੀਂ ਜਨਮ ਦਿਹਾੜਾ ਮਨਾ ਰਹੇ ਹੋ ਤੇ ਹਰ ਸਾਲ ਆਪਾਂ ਭਾਵਨਾ ਨਾਲ ਇਸ ਮਹਾਨ ਆਤਮਾ ਨੂੰ ਯਾਦ ਕਰਦੇ ਹਾਂ। ਇੱਕ ਵਾਰ ਤੁਸੀਂ ਫਿਰ ਚੇਤਾ ਰੱਖ ਲਓ, ਬਾਬਾ ਜੀਵਨ ਸਿੰਘ ਜੀ, ਉਹਨਾਂ ਦੇ ਵਡੇਰੇ ਬਜ਼ੁਰਗ ਦਾ ਨਾਮ ਹੈ ਬਾਬਾ ਕਲਿਆਣਾ ਜੀ। ਕਲਿਆਣਾ ਜੀ ਦੇ ਸੁਪੁੱਤਰ ਨੇ ਸੁਖਭਾਨ, ਸੁਖਭਾਨ ਤੋਂ ਅੱਗੇ ਪੁੱਤਰ ਹੈ ਜਸ ਭਾਨ, ਜਸ ਭਾਨ ਦੇ ਅੱਗੇ ਦੋ ਪੁੱਤ ਨੇ, ਇੱਕ ਦਾ ਨਾਮ ਹੈ ਆਗਿਆ ਰਾਮ, ਦੂਜੇ ਦਾ ਨਾਮ ਹੈ ਸਦਾਨੰਦ। ਸਦਾਨੰਦ ਨੇ ਜਿਹੜੇ ਸਦਾਨੰਦ ਜੀ ਦਾ ਵਿਵਾਹ ਮਾਤਾ ਪ੍ਰੇਮੋ ਜੀ ਨਾਲ ਹੋਇਆ ਤੇ ਮਾਤਾ ਪ੍ਰੇਮੋ ਜੀ ਦੀ ਕੁੱਖ ਤੋਂ ਪਟਨਾ ਸਾਹਿਬ ਦੀ ਧਰਤੀ ਤੇ ਸੋਲਾਂ ਸੌ ਇਕਾਹਠ ਈਸਵੀ ਨੂੰ ਇੱਕ ਮਹਾਨ ਆਤਮਾ ਦਾ ਜਨਮ ਹੋਇਆ, ਇੱਕ ਰੱਬੀ ਪੁਰਖ ਦਾ ਜਨਮ ਹੋਇਆ, ਜਿਹਦਾ ਨਾਮ ਭਾਈ ਜੈਤਾ ਜੀ ਹੈ, ਬਾਬਾ ਜੀਵਨ ਸਿੰਘ ਜੀ ਹੈ। ਇੰਨੀ ਗੱਲ ਚੇਤਾ ਰੱਖਿਓ। ਅੰਮ੍ਰਿਤ ਗੁਰਬਾਣੀ ਦਾ ਬਚਨ ਹੈ, ਰੱਬੀ ਪੁਰਖ ਜਿੰਨੇ ਵੀ ਨੇ ਉਹ ਸੰਸਾਰ ਤੇ ਜਦੋਂ ਵੀ ਆਉਂਦੇ ਨੇ ਉਹ ਆਮ ਲੋਕਾਂ ਦੀ ਤਰ੍ਹਾਂ ਨਹੀਂ ਆਉਂਦੇ। ਜਨਮ ਤੇ ਇੱਕ ਆਮ ਮੇਰੇ ਵਰਗੇ, ਤੁਹਾਡੇ ਵਰਗੇ, ਭਲੇ ਪੁਰਖਾਂ ਤੁਹਾਡੇ ਵਰਗੇ ਆਪਣੇ ਸਾਰਿਆਂ ਦਾ ਹੈ, ਪਰ ਰੱਬੀ ਪੁਰਖ ਦਾ ਜਨਮ ਅੰਮ੍ਰਿਤ ਬਾਣੀ ਦੇ ਬੋਲ ਨੇ, ਜਨਮ ਮਰਨ ਦੋਹੂ ਮੈਂ ਨਾਹੀ, ਜਨ ਪਰ ਉਪਕਾਰੀ ਆਏ, ਜੀ ਦਾਨ ਦੇ ਭਗਤੀ ਲਾਇਨ ਹਰ ਸਿਉ ਲੈਨ ਮਿਲਾਏ। ਇਹਦਾ ਅਰਥ ਹੋ ਗਿਆ ਕਦੀ ਵੀ ਕੋਈ ਰੱਬੀ ਪੁਰਖ ਜੰਮਣ ਮਰਨ ਦੇ ਗੇੜ ਵਿੱਚ ਨਹੀਂ ਹੁੰਦਾ, ਬਲਕਿ ਉਹ ਤੇ ਗੁਰੂ ਵੱਲੋਂ ਪਰਮਾਤਮਾ ਦੀ ਬਖਸ਼ਿਸ਼ ਲੈ ਕੇ ਉਹ ਤੇ ਕੇਵਲ ਮਨੁੱਖਤਾ ਤੇ ਕੋਈ ਨਾ ਕੋਈ ਪਰ ਉਪਕਾਰ ਕਰਨ ਦੇ ਲਈ, ਮਨੁੱਖਤਾ ਦਾ ਭਲਾ ਕਰਨ ਦੇ ਲਈ ਤੇ ਇਹੋ ਜਿਹੇ ਰੱਬੀ ਪੁਰਖ ਪਰਮਾਤਮਾ ਇਸ ਸ੍ਰਿਸ਼ਟੀ ਸੰਸਾਰ ਤੇ ਕਰਦਾ। ਇੱਕ ਗੱਲ ਆਪਣੇ ਜ਼ਿਹਨ ਵਿੱਚ ਰੱਖਿਓ, ਬਾਬਾ ਜੀਵਨ ਸਿੰਘ ਜੀ ਨੇ ਵੀ ਆਪਣਾ ਜਿਹੜਾ ਜੀਵਨ ਹੈ ਉਹ ਆਪਣੇ ਲਈ ਨਹੀਂ ਗੁਜ਼ਾਰਿਆ, ਉਹ ਮਨੁੱਖਤਾ ਦੇ ਭਲੇ ਲਈ, ਮਨੁੱਖਤਾ ਨੂੰ ਸੁੱਖ ਦਾ ਸਾਹ ਆ ਸਕੇ, ਗੁਰੂ ਚਰਨਾਂ ਵਿੱਚ ਰਹਿ ਕੇ ਸੇਵਾ ਨਿਭਾਈ। ਬਹੁਤ ਧਿਆਨ ਨਾਲ ਹੁਣ ਸੁਣਦੇ ਜਾਇਓ। ਬਚਪਨ ਵਿੱਚ ਜਦੋਂ ਜਨਮ ਹੋਇਆ, ਬਚਪਨ ਅਵਸਥਾ ਹੈ, ਮਾਂ ਬਾਪ ਨੇ ਗੁਰੂ ਚਰਨਾਂ ਵਿੱਚ ਜੁੜੇ ਹੋਏ ਨੇ, ਬਾਬਾ ਸਦਾਨੰਦ ਜੀ ਤੇ ਮਾਤਾ ਪ੍ਰੇਮੋ ਜੀ। ਬਹੁਤ ਸਿਦਕ ਨਾਲ ਬਾਬਾ ਜੀਵਨ, ਭਾਈ ਜੈਤਾ ਜੀ ਹੈ, ਹਾਲਾਂਕਿ ਹਜੇ ਨਾਮ ਭਾਈ ਜੈਤਾ ਜੀ ਦੇ ਜੀਵਨ ਵਿੱਚ ਉਹਨਾਂ ਗੁਰਸਿੱਖੀ ਵਾਲਾ ਪਿਆਰ ਭਰਿਆ।
ਬਚਪਨ ਤੋਂ ਹੀ ਮਾਤਾ ਪ੍ਰੇਮੋ ਜੀ ਨੇ ਆਪਣੀ ਗੋਦ ਵਿੱਚ ਬਿਠਾ ਕੇ ਅੰਮ੍ਰਿਤ ਗੁਰਬਾਣੀ ਪੜ੍ਹਾਉਣੀ ਤੇ ਨਾਲ ਨਾਲ ਅੰਮ੍ਰਿਤ ਬਚਨ ਸਮਝਾਉਣੇ। ਪੁੱਤ, ਗੁਰੂ ਅਰਜਨ ਸਾਹਿਬ ਜੀ ਦਾ ਬਚਨ ਹੈ, ਜਿਸ ਸਿਮਰਤ ਕਿਲਬਿਖ ਸਭ ਨਾਸੇ, ਪਿਤਰੀ ਹੋਏ ਉਧਾਰੋ, ਸੋ ਹਰ ਹਰ ਤੁਮ ਸਦ ਹੀ ਜਾਪੋ, ਜਾ ਕਾ ਅੰਤ ਨ ਪਾਰੋ। ਤੇ ਬਚਨ ਕਹਿ ਦੇਣੇ, ਪੁੱਤ ਤੇਰਾ ਗੁਰੂ ਇੱਕ ਗੱਲ ਆਖਦਾ ਹੈ, ਸਾਡਾ ਗੁਰੂ ਇੱਕ ਗੱਲ ਆਖਦਾ, ਪੂਤਾ ਮਾਤਾ ਕੀ ਆਸੀਸ, ਨਿਮਖ ਨਾ ਬਿਸਰੋ ਤੁਮਕੋ ਹਰ ਹਰ ਸਦਾ ਭਜੋ ਜਗਦੀਸ਼। ਮਾਂ ਨੇ ਬਚਨ ਆਖਨੇ ਮਾਤਾ ਪ੍ਰੇਮੋ ਨੇ, ਪੁੱਤ ਆਪਣਾ ਗੁਰੂ ਆਖਦਾ ਕਿ ਇਹੋ ਜਿਹੀ ਅਸੀਸ ਗੁਰੂ ਮਾਤਾ ਪਿਤਾ ਕੋਲੋਂ ਮਿਲੇ ਕਿ ਤੈਨੂੰ ਇੱਕ ਖਿੰਨ ਵੀ ਕਦੀ ਰੱਬੀ ਨਾਮ ਨਾ ਭੁੱਲੇ, ਇੱਕ ਰੱਬੀ ਨਾਮ ਇੱਕ ਖਿੰਨ ਵੀ ਤੇਰੀ ਸੁਰਤ ਵਿੱਚੋਂ ਨਾ ਵਿਸਰੇ। ਮਾਂ ਨੇ ਐਸੀਆਂ ਬਖਸ਼ਿਸ਼ਾਂ ਵਰਤਾਈਆਂ। ਜਿਹੜੇ ਬੋਲ ਅੰਮ੍ਰਿਤ ਬਾਣੀ ਦੇ ਨੇ ਨਾ, ਸਤਿਗੁਰ ਤੁਮਕੋ ਹੋਏ ਦਇਆਲਾ, ਸੰਤ ਸੰਗ ਤੇਰੀ ਪ੍ਰੀਤ, ਕਾਪੜ ਪਤ ਪਰਮੇਸ਼ਰ ਰਾਖੀ, ਭੋਜਨ ਕੀਰਤਨ ਨੀਤ। ਮਾਂ ਨੇ ਬਚਨ ਆਖਨੇ, ਪੁੱਤ ਮੇਰੀ ਅਰਦਾਸ ਹੈ ਰੱਬ ਅੱਗੇ ਕਿ ਰੱਬ ਤੇਰੇ ਤੇ ਕਿਰਪਾ ਕਰੇ, ਤੇਰੀ ਸਤ ਸੰਗਤ ਵਿੱਚ ਪ੍ਰੀਤ ਬਣ ਜਾਏ। ਮਾਂ ਨੇ ਆਖਣਾ, ਜਿਵੇਂ ਇੱਕ ਕੱਪੜਾ ਸਾਡਾ ਤਨ ਢੱਕਦਾ ਹੈ, ਇਵੇਂ ਰੱਬੀ ਨਾਮ ਦੀ ਬਦੌਲਤ ਪੁੱਤ ਰੱਬ ਤੇਰੀ ਪੱਤ ਢੱਕ ਦੇਵੇ। ਜਿਵੇਂ ਭੋਜਨ ਤਨ ਦੀ ਖੁਰਾਕ ਹੈ, ਇਵੇਂ ਰੱਬੀ ਭਜਨ ਹੈ ਜਿਹੜਾ ਉਹ ਤੇਰੇ ਮਨ ਦੀ ਖੁਰਾਕ ਬਣ ਜਾਏ। ਇਹੋ ਜਿਹੀਆਂ ਅਸੀਸਾਂ ਬਾਬਾ ਜੀਵਨ ਸਿੰਘ ਭਾਈ ਜੈਤਾ ਜੀ ਨੂੰ ਮਾਤਾ ਪ੍ਰੇਮੋ ਜੀ ਅਤੇ ਪਿਤਾ ਭਾਈ ਸਦਾਨੰਦ ਜੀ ਨੇ ਆਪਣੇ ਜੀਵਨ ਵਿੱਚ ਆਪਣੇ ਪੁੱਤ ਨੂੰ ਦਿੱਤੀਆਂ। ਮੈਂ ਬੇਨਤੀ ਵੀ ਇਹ ਕਹਿਣੀ ਚਾਹੁੰਦਾ, ਅੱਜ ਵੀ ਜਿਹੜੀ ਮਾਂ ਹੈ ਨਾ, ਅੱਜ ਵੀ ਜਿਹੜਾ ਪਿਤਾ ਹੈ, ਆਪਣੇ ਪਰਿਵਾਰਾਂ ਵਿੱਚ ਆਪਣੇ ਬੱਚਿਆਂ ਨੂੰ ਇਹ ਅਸੀਸ ਗੁਰੂ ਚਰਨਾਂ ਵਿੱਚੋਂ ਦਵਾਵੇ ਕਿ ਸਤਿਗੁਰੂ ਤੂੰ ਕਿਰਪਾ ਕਰੀਂ, ਮੇਰੇ ਪੁੱਤ ਦੀ ਪ੍ਰੀਤ ਇਹੋ ਜਿਹੀ ਬਣ ਜਾਏ ਜਿਹਨੂੰ ਅੰਮ੍ਰਿਤ ਬਾਣੀ ਨੇ ਆਖਿਆ, ਸਾਚੀ ਪ੍ਰੀਤ ਹਮ ਤੁਮਸੋ ਜੋਰੀ, ਤੁਮਸੋ ਜੋਰ ਅਵਰ ਸੰਗ ਤੋਰੀ। ਮੇਰੇ ਪੁੱਤ ਧੀ ਦੀ ਪ੍ਰੀਤ ਤੇਰੇ ਨਾਲ ਬਣ ਜਾਏ, ਔਰ ਜਦੋਂ ਤੇਰੇ ਨਾਲ ਪ੍ਰੀਤ ਬਣ ਗਈ, ਮੈਨੂੰ ਪੂਰਨ ਆਸ ਹੈ ਫਿਰ ਇਹ ਵਿਕਾਰਾਂ ਨਾਲ ਪ੍ਰੀਤ ਨਹੀਂ ਪਾਏਗਾ। ਜਦੋਂ ਤੇਰੇ ਨਾਲ ਪ੍ਰੀਤ ਬਣ ਗਈ, ਫਿਰ ਇਹ ਨਸ਼ਿਆਂ ਵਿਸ਼ਿਆਂ ਨਾਲ ਕਦੀ ਆਪਣੇ ਜੀਵਨ ਦੀ ਪ੍ਰੀਤ ਨਹੀਂ ਪਾਏਗਾ। ਕਿਉਂਕਿ ਸੱਚੀ ਪ੍ਰੀਤ ਜਦੋਂ ਗੁਰੂ ਚਰਨਾਂ ਵਿੱਚ ਜੁੜ ਜਾਏ, ਫਿਰ ਝੂਠੀਆਂ ਪ੍ਰੀਤਾਂ ਟੁੱਟ ਜਾਂਦੀਆਂ ਨੇ। ਫਿਰ ਉਹਨੂੰ ਗੁਰੂ ਇੱਕ ਬਚਨ ਸਮਝਾ ਦਿੰਦਾ, ਪੁੱਤ ਜਗਤ ਮੈਂ ਝੂਠੀ ਦੇਖੀ ਪ੍ਰੀਤ, ਆਪਣੇ ਹੀ ਸੁਖ ਸਿਉ ਸਭ ਲਾਗੇ, ਕਿਆ ਦਾਰਾ ਕਿਆ ਮੀਤ। ਪੁੱਤ, ਆ ਸੰਸਾਰ ਦੀਆਂ ਪ੍ਰੀਤਾਂ ਝੂਠੀਆਂ ਨੇ, ਜੇ ਪ੍ਰੀਤ ਪਾਉਣੀ ਹੈ ਤੇ ਸੱਚੀ ਪ੍ਰੀਤ ਗੁਰੂ ਚਰਨਾਂ ਵਿੱਚ ਪਾ। ਅੱਜ ਵੀ ਮਾਂ ਬਾਪ ਨੂੰ ਇਹ ਆਪਣੇ ਪਰਿਵਾਰ ਤੇ ਪੁੱਤ ਧੀਆਂ ਲਈ ਗੁਰੂ ਚਰਨਾਂ ਵਿੱਚ ਅਰਦਾਸ ਕਰਕੇ ਇਹ ਅਸੀਸ ਦਵਾਉਣੀ ਚਾਹੀਦੀ ਹੈ। ਖੈਰ, ਮੈਂ ਜਿਹੜੀ ਬੇਨਤੀ ਕਹਿ ਰਿਹਾ, ਬਹੁਤ ਪਿਆਰ ਨਾਲ ਬਚਪਨ ਵਿੱਚ ਬਾਬਾ ਜੀਵਨ ਸਿੰਘ ਜੀ, ਭਾਈ ਜੈਤਾ ਜੀ, ਹਜੇ ਤੱਕ ਮੈਂ ਨਾਮ ਭਾਈ ਜੈਤਾ ਜੀ ਦੇ ਜ਼ਿਕਰ ਕਰਾਂ, ਤੇ ਬੜੇ ਪਿਆਰ ਨਾਲ ਮਾਂ ਬਾਪ ਨੇ ਹਿਰਦੇ ਵਿੱਚ ਸਿੱਖੀ ਸਿਦਕ ਭਰਿਆ। ਹੁਣ ਸਮੇਂ ਨਾਲ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਗੁਰੂ ਚਰਨਾਂ ਵਿੱਚੋਂ ਹੀ ਸਿੱਖਾਂ ਤੋਂ ਸ਼ਾਸਤਰ ਵਿੱਦਿਆ ਦਾ ਅਭਿਆਸ ਸਿੱਖਿਆ। ਬਹੁਤ ਸ਼ਾਸਤਰ ਵਿੱਦਿਆ ਵਿੱਚ ਨਿਪੁੰਨ ਹੋ ਗਏ। ਘੋੜਸਵਾਰੀ, ਤੀਰ ਅੰਦਾਜ਼ੀ, ਕਿਵੇਂ ਕਿਸੇ ਦੁਸ਼ਮਣ ਦਾ ਵਾਰ ਰੋਕ ਕੇ ਤੇ ਆਪਣੇ ਵੱਲੋਂ ਭਰਵਾਂ ਵਾਰ ਕਰਨਾ, ਬੰਦੂਕ ਚਲਾਉਣੀ, ਹਰ ਸ਼ਾਸਤਰ ਵਿੱਦਿਆ ਬਾਬਾ ਜੀਵਨ ਸਿੰਘ ਭਾਈ ਜੈਤਾ ਜੀ ਨੇ ਗੁਰੂ ਕੀ ਕਿਰਪਾ ਨਾਲ ਸਿੱਖ ਲਈ। ਬੜੀ ਭਾਵਨਾ ਨਾਲ ਸੇਵਾ ਕਰ ਰਹੇ ਨੇ, ਸਿਮਰਨ ਕਰ ਰਹੇ ਨੇ। ਸੋਲਾਂ ਸੌ ਇਕਾਹਠ ਵਿੱਚ ਪ੍ਰਕਾਸ਼ ਹੈ। ਬਾਰ-ਬਾਰ ਮੈਂ ਬੇਨਤੀ ਕਹਿ ਰਿਹਾ, ਹੁਣ ਸਮਾਂ ਇੱਕ ਵਾਰੀ ਅਜਿਹਾ ਬਣ ਗਿਆ ਕਿ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਚਰਨਾਂ ਵਿੱਚ ਕਸ਼ਮੀਰ ਤੋਂ ਪੰਡਤ ਆਏ, ਪੰਡਤ ਕਿਰਪਾ ਰਾਮ ਦੀ ਅਗਵਾਹੀ ਹੇਠ। ਤੁਹਾਨੂੰ ਨਾ ਪਤਾ ਲੱਗਿਆ, ਮੈਨੂੰ ਜਿੰਨੇ ਵਾਰੀ ਮਰਜ਼ੀ ਪੁੱਛ ਸਕਦੇ ਹੋ, ਪਰ ਜਾਇਓ ਸਮਝ ਕੇ ਗੱਲ, ਇਹ ਗੱਲ ਧਿਆਨ ਰੱਖਿਓ। ਜਦੋਂ ਬਾਬਾ ਜੀਵਨ ਸਿੰਘ ਜੀ ਦਾ, ਭਾਈ ਜੈਤਾ ਜੀ ਦਾ ਜਨਮ ਹੋਇਆ, ਉਦੋਂ ਗੁਰੂ ਤੇਗ ਬਹਾਦਰ ਸਾਹਿਬ ਗੁਰਤਾ ਗੱਦੀ ਤੇ ਬਿਰਾਜਮਾਨ ਨੇ। ਸੋਲਾਂ ਸੌ ਇਕਾਹਠ ਵਿੱਚ ਜਨਮ ਹੈ। ਸੋਲਾਂ ਸੌ ਪਚੱਤਰ ਈਸਵੀ ਦਾ ਸਮਾਂ ਆਉਂਦਾ ਹੈ ਕਿ ਕਸ਼ਮੀਰ ਤੋਂ ਪੰਡਤ ਕਿਰਪਾ ਰਾਮ ਦੀ ਅਗਵਾਹੀ ਹੇਠ ਅਨੰਦਪੁਰ ਸਾਹਿਬ ਦੀ ਧਰਤੀ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਚਰਨ ਸ਼ਰਨ ਵਿੱਚ ਆਏ ਨੇ। ਔਰ ਇਹ ਗੱਲ ਵੀ ਤੁਹਾਨੂੰ ਨਾਲ ਨਾਲ ਚੇਤਾ ਰੱਖਣੀ ਪੈਣੀ ਹੈ, ਉਸ ਵੇਲੇ ਭਾਈ ਸਦਾਨੰਦ, ਮਾਤਾ ਪ੍ਰੇਮੋ ਜੀ ਤੇ ਭਾਈ ਜੈਤਾ ਜੀ ਵੀ ਆਪਣੇ ਪਰਿਵਾਰ ਸਮੇਤ ਗੁਰੂ ਚਰਨਾਂ ਵਿੱਚ ਪਟਨਾ ਸਾਹਿਬ ਤੋਂ ਅਨੰਦਪੁਰ ਸਾਹਿਬ ਆ ਗਏ ਨੇ। ਔਰ ਨਾਲ ਤੁਸੀਂ ਇਹ ਵੀ ਚੇਤਾ ਰੱਖ ਲਵੋ, ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਪ੍ਰਕਾਸ਼ ਸੋਲਾਂ ਸੌ ਛਿਆਹਠ ਦਾ ਹੈ ਤੇ ਸਤਿਗੁਰੂ ਵੀ ਉਸ ਵੇਲੇ ਪਚੱਤਰ ਤੋਂ ਪਹਿਲਾਂ ਪਹਿਲਾਂ ਸਤਿਗੁਰੂ ਵੀ ਸੱਤ ਸਾਲ ਦਾ ਸਮਾਂ ਗੁਜ਼ਾਰ ਕੇ ਤੇ ਅਨੰਦਪੁਰ ਸਾਹਿਬ ਆ ਗਏ ਨੇ। ਗੁਰੂ ਚਰਨਾਂ ਵਿੱਚ ਕਸ਼ਮੀਰੀ ਪੰਡਤ ਆਏ।
ਉਹਨਾਂ ਨੇਤਰਾਂ ਵਿੱਚੋਂ ਨੀਰ ਵਗਾ ਕੇ ਆਖਿਆ, ਸਤਿਗੁਰੂ ਕਿਰਪਾ ਕਰੋ, ਸਾਡੇ ਤਿਲਕ ਜੰਜੂ ਨੂੰ ਖਤਰਾ ਬਣਿਆ ਹੋਇਆ ਹੈ, ਸਾਡੀ ਪੱਤ ਲੁੱਟੀ ਜਾ ਰਹੀ ਹੈ, ਸਾਡਾ ਜੀਵਨ ਕੁਰਾਹੇ ਪੈ ਚੁੱਕਿਆ ਹੈ। ਔਰੰਗਜ਼ੇਬ ਦੋ ਹੀ ਗੱਲਾਂ ਆਖਦਾ ਸੀ, ਜਾਂ ਮੁਸਲਮਾਨ ਬਣ ਜਾਓ ਜਾਂ ਦੂਜੇ ਨੰਬਰ ਤੇ ਮੌਤ ਹੈ। ਉਹ ਤੀਜੀ ਗੱਲ ਨਹੀਂ ਕਰਦਾ ਸੀ, ਚੇਤਾ ਰੱਖਿਓ। ਔਰੰਗਜ਼ੇਬ ਜਿਹੜਾ ਬਹੁਤ ਪਾਪੀ ਬਿਰਤੀ ਦਾ ਮਾਲਕ ਹੈ, ਇਹਦੇ ਜੀਵਨ ਦੀ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਕਹਾਣੀ ਕਹਿਣ ਲੱਗਿਆ। ਇੱਕ ਵਾਰੀ ਇਹਦਾ ਪਿਓ, ਔਰੰਗਜ਼ੇਬ ਦਾ ਪਿਓ ਸ਼ਾਹਜਹਾਂ, ਆਪਣੇ ਸਾਰੇ ਪਰਿਵਾਰ ਨੂੰ ਲੈ ਕੇ, ਭਾਵ ਚਾਰੇ ਪੁੱਤਾਂ ਨੂੰ, ਜਿਨ੍ਹਾਂ ਵਿੱਚ ਔਰੰਗਜ਼ੇਬ ਹੈ, ਮੁਰਾਦ ਹੈ, ਦਾਰਾ ਸ਼ਿਕੋਹ ਹੈ, ਸ਼ੁਜਾ ਹੈ, ਸਾਰੇ ਆਪਣੇ ਪਰਿਵਾਰ ਨੂੰ ਲੈ ਕੇ ਸ਼ਾਹੀ ਮਸਜਿਦ ਦੇ ਅੰਦਰ, ਸ਼ਾਹੀ ਮਸਜਿਦ ਦਾ ਭਾਵ ਹੁੰਦਾ ਇਹਨਾਂ ਦੀਆਂ ਆਪਣੀਆਂ ਮਸਜਿਦਾਂ ਬਣਾਈਆਂ ਹੁੰਦੀਆਂ ਸਨ ਵੱਖਰੀਆਂ, ਸ਼ਾਹੀ ਮਸਜਿਦ ਦੇ ਅੰਦਰ ਨਮਾਜ਼ ਅਦਾ ਕਰਨ ਵਾਸਤੇ ਆਇਆ ਪੂਰੇ ਪਰਿਵਾਰ ਸਮੇਤ ਸ਼ਾਹਜਹਾਂ। ਔਰੰਗਜ਼ੇਬ ਆਪਣੇ ਪਿਤਾ ਨਾਲ ਇੱਕ ਵਾਰੀ ਮਸਜਿਦ ਵਿੱਚ ਜਾਂਦਾ ਹੈ, ਬਾਅਦ ਵਿੱਚ ਉਹ ਬਾਹਰ ਨਿਕਲ ਆਉਂਦਾ ਹੈ। ਸਾਰਾ ਪਰਿਵਾਰ ਨਮਾਜ਼ ਪੜ੍ਹਦਾ ਹੈ ਤੇ ਜਦੋਂ ਨਮਾਜ਼ ਪੜ੍ਹ ਕੇ ਹਟਿਆ ਤੇ ਸ਼ਾਹਜਹਾਂ ਨੇ ਆਪਣੇ ਜਿਹੜੀ ਮਰਿਆਦਾ ਨਿਭਾ ਕੇ ਉਹਨੇ ਨੇਤਰ ਖੋਲ੍ਹ ਕੇ ਵੇਖਿਆ ਵੀ ਤਿੰਨੇ ਪੁੱਤ ਮੇਰੇ ਕੋਲ ਨੇ, ਔਰੰਗਜ਼ੇਬ ਨਹੀਂ ਦਿਸਦਾ। ਜਦੋਂ ਉਹ ਬਾਹਰ ਆਇਆ ਸ਼ਾਹਜਹਾਂ ਤੇ ਔਰੰਗਜ਼ੇਬ ਨੂੰ ਪੁੱਛਦਾ ਵੀ ਤੂੰ ਮਸਜਿਦ ਵਿੱਚ ਨਮਾਜ਼ ਅਦਾ ਨਹੀਂ ਕੀਤੀ, ਕਾਰਨ ਕੀ ਹੈ, ਤੂੰ ਬਾਹਰ ਕਿਉਂ ਆ ਕੇ ਖੜ੍ਹ ਗਿਆ? ਤੇ ਉਹਨੇ ਅੱਗੋਂ ਸ਼ਬਦ ਵਰਤੇ, ਵੇਖੋ ਹੁਣ ਕਿਹੋ ਜਿਹੀ ਬਿਰਤੀ ਹੈ। ਕਹਿਣ ਲੱਗਿਆ, ਮੈਂ ਤਾਂ ਨਹੀਂ ਨਮਾਜ਼ ਅਦਾ ਕੀਤੀ, ਮੈਨੂੰ ਇਹ ਸੀ ਵੀ ਤੁਸੀਂ ਸਾਰਾ ਪਰਿਵਾਰ ਹੀ ਸ਼ਾਹੀ ਮਸਜਿਦ ਦੇ ਅੰਦਰ ਆ ਗਿਆ, ਜੇ ਕਿਤੇ ਮਸਜਿਦ ਦੀ ਛੱਤ ਡਿੱਗ ਪਈ, ਇਹ ਮਸਜਿਦ ਕਿਸੇ ਕਾਰਨ ਡਿੱਗ ਪਵੇ, ਕੋਈ ਇਹੋ ਜਿਹੀ ਭੁਚਾਲ ਹਲਚਲ ਹੋ ਜਾਏ ਤੇ ਕੱਲ੍ਹ ਰਾਜ ਗੱਦੀ ਕੌਣ ਸੰਭਾਲੇਗਾ, ਮੈਂ ਤਾਂ ਬਾਹਰ ਆ ਕੇ ਖੜ੍ਹ ਗਿਆ। ਇਹੋ ਜਿਹੀ ਬਿਰਤੀ ਦਾ ਮਾਲਕ ਸੀ। ਮੈਂ ਜਿਹੜੀ ਬੇਨਤੀ ਕਹਿਣ ਲੱਗਿਆ, ਔਰੰਗਜ਼ੇਬ ਦੋ ਹੀ ਗੱਲਾਂ ਕਰਦਾ ਸੀ, ਤੀਜੀ ਗੱਲ ਨਹੀਂ ਕਰਦਾ ਸੀ, ਜਾਂ ਮੁਸਲਮਾਨ ਬਣ ਜਾਓ ਜਾਂ ਮੌਤ ਹੈ। ਔਰ ਇਹੋ ਜਿਹਾ ਕਹਿਰ ਢਾਇਆ ਕਿ ਉਹਦੀ ਨਜ਼ਰ ਪਈ ਕਸ਼ਮੀਰੀ ਪੰਡਤਾਂ ਤੇ। ਕਸ਼ਮੀਰੀ ਪੰਡਤਾਂ ਤੇ ਨਜ਼ਰ ਤਾਂ ਗਈ ਕਿਉਂਕਿ ਕਸ਼ਮੀਰ ਵਿੱਚ ਵਿਦਵਾਨ ਪੁਰਖ ਸੀ। ਉਹਨੇ ਸੋਚਿਆ ਪਹਿਲਾਂ ਇਹਨਾਂ ਦਾ ਕੰਮ ਨਿਬੇੜਾਂ, ਕੱਲ੍ਹ ਕੋਈ ਇਹਨਾਂ ਦੇ ਧਰਮ ਦੀ ਗੱਲ ਕਰਨ ਵਾਲਾ ਰਹੇਗਾ ਹੀ ਨਹੀਂ ਤੇ ਧਰਮੀ ਕਿਵੇਂ ਪੈਦਾ ਹੋਣਗੇ। ਜਦੋਂ ਕਸ਼ਮੀਰ ਦੇ ਪੰਡਤਾਂ ਤੇ ਅੱਤ ਦਾ ਕਹਿਰ ਕੀਤਾ, ਕਸ਼ਮੀਰੀ ਪੰਡਤਾਂ ਦੀ ਕਿਸੇ ਬਾਂਹ ਨਾ ਪਕੜੀ। ਇਹ ਇਤਿਹਾਸ ਵਿੱਚ ਲਿਖਿਆ ਵੀ ਉਹ ਸਵਾ ਮਣ ਜੰਜੂ ਲਾਹ ਕੇ ਮੂੰਹ 'ਚ ਪ੍ਰਸ਼ਾਦ ਪਾਣੀ ਪਾਉਂਦਾ ਸੀ। ਸਵਾ ਮਣ ਧਾਗੇ ਨੇ, ਮੈਂ ਬੇਨਤੀ ਕਰਾਂ ਜੰਜੂ ਧਾਗਾ ਹੀ ਹੈ, ਤੁਸੀਂ ਆਪੇ ਹਿਸਾਬ ਲਾ ਲਵੋ ਕਿ ਕਿੰਨੇ ਧਾਗੇ ਉਤਾਰਦਾ ਹੋਵੇਗਾ, ਕਿੰਨੇ ਜੰਜੂ ਲਾਹੁੰਦਾ ਹੋਵੇਗਾ।
ਹੁਣ ਕਸ਼ਮੀਰੀ ਪੰਡਤਾਂ ਨੇ ਜਦੋਂ ਆਪਸ ਵਿੱਚ ਵਿਚਾਰਾਂ ਕੀਤੀਆਂ ਕਿ ਸਾਨੂੰ ਲੁੱਟਿਆ ਜਾ ਰਿਹਾ, ਸਾਡਾ ਧਰਮ ਬਰਬਾਦ ਕੀਤਾ ਜਾ ਰਿਹਾ ਹੈ, ਸਾਡੇ ਧਾਰਮਿਕ ਚਿੰਨ੍ਹਾਂ ਨੂੰ ਖਤਰਾ ਹੈ, ਉਹਨਾਂ ਉਸ ਵੇਲੇ ਕਿਰਪਾ ਰਾਮ ਦੀ ਅਗਵਾਈ ਉਹਦੇ ਕੋਲ ਆਏ। ਇੱਕ ਬੇਨਤੀ ਫਿਰ ਤੁਹਾਨੂੰ ਕਹਿਣ ਲੱਗਿਆ ਤੇ ਇਹ ਬਹੁਤ ਧਿਆਨ ਨਾਲ ਸੁਣਿਓ। ਸਾਨੂੰ ਅੱਜ ਤੱਕ ਨਹੀਂ ਪਤਾ ਵੀ ਉਹ ਕਿਰਪਾ ਰਾਮ ਵੀ ਤੇ ਪੰਡਤ ਹੀ ਹੈ, ਉਹਦੇ ਕੋਲ ਕਿਉਂ ਆਏ? ਉਹਦਾ ਕੁਝ ਕਾਰਨ ਹੈ। ਗੁਰੂ ਨਾਨਕ ਸਾਹਿਬ ਗਏ ਸਨ ਕਸ਼ਮੀਰ, ਮਟਨ ਉੱਥੇ ਇੱਕ ਇਲਾਕਾ ਹੈ ਮਟਨ। ਮਟਨ ਜਦੋਂ ਹਜ਼ੂਰ ਗਏ ਗੁਰੂ ਨਾਨਕ ਸਾਹਿਬ ਪਹਿਲੇ ਪਾਤਸ਼ਾਹ, ਉਦੋਂ ਉੱਥੇ ਇੱਕ ਬ੍ਰਹਮਦਾਸ ਰਹਿੰਦਾ ਹੈ, ਪੰਡਤ ਹੈ, ਬੜਾ ਵਿਦਵਾਨ ਹੈ, ਗੱਡੇ ਕਿਤਾਬਾਂ ਦੇ ਭਰ ਕੇ ਰੱਖਦਾ ਹੈ। ਜਦੋਂ ਚਰਚਾ ਕਰਦਾ ਹੈ ਦੋ ਹੀ ਗੱਲਾਂ ਆਖਦਾ ਹੈ ਵੀ ਜੇ ਚਰਚਾ ਵਿੱਚ ਮੈਂ ਜਿੱਤ ਗਿਆ ਤੇਰੀਆਂ ਕਿਤਾਬਾਂ ਵੀ ਮੇਰੀਆਂ, ਜੇ ਤੂੰ ਜਿੱਤ ਗਿਆ ਤੇ ਮੇਰੀਆਂ ਕਿਤਾਬਾਂ ਤੂੰ ਲੈ ਜਾਈਂ। ਬਹੁਤ ਵੱਡਾ ਵਿਦਵਾਨ ਹੈ, ਪਰ ਅੰਦਰ ਕੁਦਰਤੀ ਗੱਲ ਹੈ ਵਿਦਵਤਾ ਦਾ ਅਹੰਕਾਰ ਵੀ ਹੈ। ਇੰਨਾ ਅਹੰਕਾਰੀ ਸੀ ਕਿ ਜਦੋਂ ਗੁਰੂ ਨਾਨਕ ਸਾਹਿਬ ਗਏ, ਬਹੁਤ ਸੰਗਤਾਂ ਗੁਰੂ ਚਰਨਾਂ ਵਿੱਚ ਆਈਆਂ ਤੇ ਇਹ ਗੁਰੂ ਚਰਨਾਂ ਵਿੱਚ ਆਪਣੀ ਵਿੱਦਿਆ ਦਾ ਅਹੰਕਾਰ ਲੈ ਕੇ ਆ ਗਿਆ। ਬ੍ਰਹਮਦਾਸ ਕਹਿਣ ਲੱਗਿਆ ਵੀ ਸਤਿਗੁਰੂ ਮੇਰੇ ਨਾਲ ਚਰਚਾ ਕਰੋ। ਹੁਣ ਸਤਿਗੁਰੂ ਤੇ ਸਮਰੱਥ ਹੈ, ਆਪ ਨਾਰਾਇਣ ਕਲਾ ਧਰ ਜਗ ਮੈਂ ਪਰਵਰਿਓ ਹੈ। ਜਦੋਂ ਵਿਚਾਰ ਚਰਚਾ ਚੱਲੀ ਤੇ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਬਹੁਤ ਥੋੜੇ ਸਮੇਂ ਅੰਦਰ ਹੀ ਇਹਨੂੰ ਚਰਚਾ ਵਿੱਚ ਤੇ ਇਹਦੀ ਕੀ ਪਾਰ ਪੈਣੀ ਸੀ, ਹਜ਼ੂਰ ਦੇ ਸਾਹਮਣੇ ਝੁਕ ਗਿਆ। ਪਰ ਸਤਿਗੁਰੂ ਨੇ ਇਹ ਉੱਥੇ ਇੱਕ ਬਚਨ ਉਚਾਰਿਆ ਸੀ, ਆਸਾ ਕੀ ਵਾਰ ਵਿੱਚ ਹੈ, ਪੜ ਪੜ ਗੱਡੀ ਲੱਦੀਏ, ਪੜ ਪੜ ਭਰੀਏ ਸਾਥ, ਪੜ ਪੜ ਬੇੜੀ ਪਾਈਐ, ਪੜ ਪੜ ਗੱਡੀਏ ਖਾਤ, ਪੜੀਏ ਜੇਤੇ ਬਰਸ ਬਰਸ, ਪੜੀਏ ਜੇਤੇ ਮਾਸ, ਪੜੀਏ ਜੇਤੀ ਆਰਜਾ, ਪੜੀਏ ਜੇਤੇ ਸਾਸ, ਨਾਨਕ ਲੇਖੈ ਇੱਕ ਗੱਲ, ਹੋਰ ਹਉਮੈ ਝਖਣਾ ਝਾਖ। ਹਜ਼ੂਰ ਨੇ ਇੱਕ ਬਚਨ ਸਮਝਾਇਆ, ਕਹਿਣ ਲੱਗੇ ਵੀ ਭਲਿਆ ਭਾਵੇਂ ਕਿਤਾਬਾਂ ਦੇ ਤਾਂ ਗੱਡੇ ਭਰ ਕੇ ਤੂੰ ਪੜ੍ਹਦਾ ਰਵੇਂ, ਤੂੰ ਬੇੜੀਆਂ ਭਰ ਲਵੇਂ, ਧਰਤੀ 'ਚ ਸੁਰੰਗਾਂ ਪੱਟ ਕੇ ਕਿਤਾਬਾਂ ਦੀਆਂ ਭਰ ਲਵੇਂ, ਜਿੰਨੀ ਮਰਜ਼ੀ ਜਿੰਨੀ ਤੇਰੀ ਉਮਰ ਹੈ, ਜਿੰਨੇ ਤੇਰੇ ਸਾਹ ਚੱਲਦੇ ਨੇ, ਇੱਕ ਇੱਕ ਸਾਹ ਨਾਲ ਪੜ੍ਹਦਾ ਰਹੇ, ਪਰ ਇਹ ਗੱਲ ਨਾ ਭੁੱਲੀ ਵੀ ਨਾਨਕ ਲੇਖੈ ਇੱਕ ਗੱਲ, ਹੋਰ ਹਉਮੈ ਝਖਣਾ ਝਾਖ। ਲੇਖੇ ਵਿੱਚ ਤੇ ਇੱਕੋ ਹੀ ਗੱਲ ਹੈ ਰੱਬੀ ਨਾਮ ਦੀ। ਬਾਕੀ ਤੇ ਜਿਵੇਂ ਕੋਈ ਧਨ ਦਾ ਅਹੰਕਾਰ ਕਰਦਾ ਹੈ, ਕੋਈ ਰੰਗ ਰੂਪ ਦਾ ਮਾਣ ਕਰਦਾ ਹੈ, ਕੋਈ ਕਿਸੇ ਹੋਰ ਰੂਪ ਵਿੱਚ ਅਹੰਕਾਰ ਕਰਦਾ ਹੈ, ਵਿੱਦਿਆ ਦਾ ਵੀ ਤੇ ਅਹੰਕਾਰ ਹੀ ਹੈ। ਉਹ ਗੁਰੂ ਚਰਨਾਂ ਵਿੱਚ ਢਹਿ ਪਿਆ। ਬ੍ਰਹਮਦਾਸ ਦਾ ਅਹੰਕਾਰ ਤੋੜ ਕੇ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਬ੍ਰਹਮਦਾਸ ਨੂੰ ਨਿਰੰਕਾਰ ਦਾ ਦਾਸ ਬਣਾ ਦਿੱਤਾ। ਬੜੀ ਧਿਆਨ ਨਾਲ ਸੁਣਿਓ।